ਸ਼੍ਰੀ ਦੁਰਗਿਆਣਾ ਕਮੇਟੀ ਅੰਮ੍ਰਿਤਸਰ, ਪੰਚਰਤਨ ਸ਼੍ਰੀ ਕ੍ਰਿਸ਼ਨ ਮੰਦਿਰ ਕਮੇਟੀ ਨਾਰਾਇਣਗੜ੍ਹ ਛੇਹਰਟਾ ਅਤੇ ਦੁਸ਼ਹਿਰਾ ਪ੍ਰਬੰਧਕ ਕਮੇਟੀ ਰਾਮਨਗਰ ਕਲੋਨੀ ਇਸਲਾਮਾਬਾਦ ਵੱਲੋਂ ਦੁਸ਼ਹਿਰਾ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਗਿਆ। ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਮੁੱਖ ਮਹਿਮਾਨ ਵਜੋਂ ਪਹੁੰਚ ਕੇ ਇਸ ਸ਼ਾਨਦਾਰ ਜਸ਼ਨ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਕਿਹਾ ਕਿ ਬੁਰਾਈ ਹਮੇਸ਼ਾ ਖਤਮ ਹੁੰਦੀ ਹੈ, ਲੋਕਾਂ ਨੂੰ ਹਮੇਸ਼ਾ ਸੱਚ ਦੇ ਮਾਰਗ ਤੇ ਚੱਲਣਾ ਚਾਹੀਦਾ ਹੈ ਅਤੇ ਬੁਰੇ ਕੰਮਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਇਸ ਮੌਕੇ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ, ਸੁਰਜੀਤ ਸਿੰਘ ਕੋਹਲੀ, ਕੌਂਸਲਰ ਵਿਕਾਸ ਸੋਨੀ, ਡਾਕਟਰ ਰਾਕੇਸ਼ ਸ਼ਰਮਾ, ਅਰੁਣ ਖੰਨਾ, ਸੁਦਰਸ਼ਨ ਕਪੂਰ, ਵਿਮਲ ਅਰੋੜਾ, ਪ੍ਰਦੀਪ ਸੈਣੀ, ਸਵਿੰਦਰ ਸਿੰਘ ਸ਼ਿੰਦਾ, ਪਰਸ਼ੋਤਮ ਪਾਲ, ਤਰਸੇਮ ਲਾਲ, ਪਿਆਰੇ ਲਾਲ ਸੇਠ, ਜੇਪੀ ਸ਼ੂਰ, ਸਮੀਰ ਜੈਨ, ਐਡਵੋਕੇਟ ਕੰਵਰ ਰਾਜਿੰਦਰ, ਸੁਰਿੰਦਰ ਸ਼ਿੰਦਾ ਸਮੇਤ ਲੋਕ ਮੌਜੂਦ ਸਨ।
ਸਤਿਕਾਰਯੋਗ ਮੇਰੇ ਭੈਣੋ ਭਰਾਓ, ਬੜੀ ਖੁਸ਼ੀ ਦੀ ਗੱਲ ਹੈ, ਪੰਚ ਰਤਨਾ ਕ੍ਰਿਸ਼ਨਾ ਮੰਦਰ ਤੇ ਅੰਮ੍ਰਿਤਸਰ ਸਿਟੀਜ਼ਨ ਕੌਂਸਲ ਵੱਲੋਂ ਬੜਾ ਹੀ ਪਵਿੱਤਰ ਤੇ ਸ਼ੁਭ ਦਿਨ ਦੁਸਹਿਰਾ, ਜਿਹੜਾ ਹਰ ਸਾਲ ਹੀ ਮੰਦਰ ਕਮੇਟੀ ਵੱਲੋਂ ਪ੍ਰਧਾਨ ਜੀ ਦੀ ਰਹਿਨੁਮਾਈ 'ਚ ਇੱਥੇ ਮਨਾਇਆ ਜਾਂਦਾ ਹੈ। ਸੋ ਮੈਂ ਸਭ ਤੋਂ ਪਹਿਲਾਂ ਤੇ ਅੱਜ ਦੇ ਸ਼ੁਭ ਦਿਨ ਤੇ ਮੈਂ ਸਾਰੇ ਛੇਹਰਟੇ ਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਅੱਜ ਦੇ ਸ਼ੁਭ ਦਿਨ ਤੇ ਦਿਲੀ ਮੁਬਾਰਕਬਾਦ ਦਿੰਦਾ। ਸੋ ਅੱਜ ਦਾ ਦੁਸਹਿਰੇ ਦਾ ਪਵਿੱਤਰ ਦਿਨ, ਜਿਹੜਾ ਮੈਂ ਸਮਝਦਾ ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਤਿਉਹਾਰ, ਆਪਸੀ ਭਾਈਚਾਰੇ ਦਾ ਪ੍ਰਤੀਕ ਤਿਉਹਾਰ, ਇਨਸਾਨੀ ਕਦਰਾਂ ਕੀਮਤਾਂ ਦਾ ਪਵਿੱਤਰ ਤਿਉਹਾਰ, ਜਿਹੜਾ ਅਸੀਂ ਹਰ ਸਾਲ ਮਨਾਉਂਦੇ ਹਾਂ। ਅਸੀਂ ਵੇਖ ਰਹੇ ਹਾਂ, ਸਾਹਮਣੇ ਰਾਵਣ ਨੂੰ ਵੇਖ ਰਹੇ ਹਾਂ। ਭਰਾਓ, ਜੇ ਰਾਵਣ ਦੀ ਗੱਲ ਕਰੀਏ, ਬੜਾ ਵਿਦਵਾਨ ਸੀ, ਚਾਰ ਵੇਦਾਂ ਦਾ ਉਹਨੂੰ ਗਿਆਨ ਸੀ, ਛੇ ਸ਼ਾਸਤਰਾਂ ਦਾ ਉਹਨੂੰ ਗਿਆਨ ਸੀ। ਮੈਂ ਸਮਝਦਾ ਬਹੁਤ ਵੱਡਾ ਵਿਦਵਾਨ ਸੀ, ਪਰ ਭਰਾਓ, ਵਿਦਵਾਨ ਦੇ ਨਾਲ ਨਾਲ ਬੰਦੇ ਨੂੰ ਝੁੱਕ ਕੇ ਚੱਲਣਾ ਚਾਹੀਦਾ। ਬੜਾ ਵੱਡਾ ਹੰਕਾਰੀ ਸੀ, ਉਹਦਾ ਹੰਕਾਰ ਹੀ ਉਹਨੂੰ ਲੈ ਕੇ ਡੁੱਬ ਗਿਆ।